ਬਰਨਾਲਾ ਜ਼ਿਲ੍ਹੇ ਦੇ ਤਪਾ ਸ਼ਹਿਰ ਦਾ ਇਤਿਹਾਸਕ ਸਥਾਨ ਬਾਬਾ ਸੁਖਾਨੰਦ, ਜੋ ਕਿ ਬਾਬਾ ਮੱਠ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਹੈ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਬਾਬਾ ਜੀ ਦੀ ਸਮਾਧ 'ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਇਸ ਸਥਾਨ ਦੀ ਕੋਈ ਵੀ ਝੂਠੀ ਸਹੁੰ ਨਹੀਂ ਖਾਂਦਾ। ਅਗਰ ਕੋਈ ਇਸ ਸਥਾਨ 'ਤੇ ਆ ਕੇ ਝੂਠੀ ਸਹੁੰ ਖਾ ਲੈਂਦਾ ਹੈ, ਉਸ ਦਾ ਨਿਬੇੜਾ ਇੱਕ ਮਹੀਨੇ ਦੇ ਅੰਦਰ ਅੰਦਰ ਹੋ ਜਾਂਦਾ ਹੈ। ਵੱਡੇ ਵੱਡੇ ਮਸਲੇ ਜੋ ਹੱਲ ਨਹੀਂ ਹੁੰਦੇ, ਇਸ ਸਥਾਨ 'ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੱਲ ਹੋ ਜਾਂਦੇ ਹਨ। ਹਰ ਮੰਗਲਵਾਰ ਨੂੰ ਬਾਬਾ ਜੀ ਦੇ ਸਥਾਨ 'ਤੇ ਵਿਸ਼ਾਲ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ, ਕਿਉਂਕਿ ਹਰ ਮੰਗਲਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਬਾਬਾ ਜੀ ਦੇ ਸਥਾਨ 'ਤੇ ਨਤਮਸਤਕ ਹੁੰਦੀਆਂ ਹਨ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਹਨ। ਬਾਬਾ ਜੀ ਦੇ ਸਥਾਨ 'ਤੇ ਅਖੰਡ ਜੋਤ ਚੱਲ ਰਹੀ ਹੈ। ਇਸ ਸਥਾਨ 'ਤੇ ਮਾਤਾ ਦਾਤੀ ਜੀ ਦਾ ਮੰਦਰ, ਸਵਾਮੀ ਪਰਮਾਨੰਦ ਜੀ ਅੰਦਰਲੇ ਡੇਰੇ ਵਾਲਿਆਂ ਦਾ ਮੰਦਰ, ਸ਼ਿਵ ਪਰਿਵਾਰ ਦਾ ਮੰਦਰ ਇਸ ਸਥਾਨ 'ਤੇ ਬਣਿਆ ਹੋਇਆ ਹੈ। ਹਰ ਮੰਗਲਵਾਰ ਨੂੰ ਵੱਡੀ ਗਿਣਤੀ ਵਿੱਚ ਸੇਵਾਦਾਰਾਂ ਵੱਲੋਂ ਲੰਗਰ ਵਿੱਚ ਸੇਵਾ ਕੀਤੀ ਜਾਂਦੀ ਹੈ। ਇਸ ਸਥਾਨ ਦੀ ਸਾਂਭ ਸੰਭਾਲ ਸ਼ਹਿਰ ਦੇ ਮਹੰਤਾਂ ਵੱਲੋਂ ਕੀਤੀ ਜਾਂਦੀ ਹੈ। ਵੱਡੀ ਗਿਣਤੀ ਵਿੱਚ ਇਸ ਸਥਾਨ 'ਤੇ ਪੰਛੀ ਹਰ ਰੋਜ਼ ਦਾਣਾ ਚੁਗਦੇ ਹਨ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ ਤਾਂ ਜੋ ਇਹ ਵੀਡੀਓ ਹਰ ਤੱਕ ਪਹੁੰਚ ਸਕੇ। ਜੈ ਬਾਬਾ ਸੁਖਾਨੰਦ ਕੀ ਜੈ।
ਹਾਂਜੀ, ਪਹਿਲਾਂ ਤਾਂ ਬਾਬਾ ਸੁਖਾਨੰਦ ਦੀ ਜੈ, ਮਹਾਵੀਰ ਬਜਰੰਗਬਲੀ ਦੀ ਜੈ। ਅੱਜ ਹੈਗਾ ਜੀ ਦਿਨ ਮੰਗਲਵਾਰ। ਮੰਗਲਵਾਰ ਨੂੰ ਹਰ ਵਾਰ, ਹਰ ਮੰਗਲਵਾਰ ਹੀ ਇੱਥੇ ਲੰਗਰ ਲੱਗਦਾ। ਲੰਗਰ ਅੱਡੋ ਅੱਡੀ ਸ਼ਰਧਾ ਹੈ ਜੀ, ਕਿਸੇ ਨੇ ਪੂਰੀਆਂ ਛੋਲਿਆਂ ਦਾ, ਕਿਸੇ ਨੇ ਰੋਟੀ ਦਾ, ਰੋਟੀ ਦਾਲ ਦਾ, ਕਿਸੇ ਨੇ ਕੜ੍ਹੀ ਚੌਲ ਦਾ, ਅੱਡੋ ਅੱਡੀ ਜਿਹੀ ਜਿਹੀ ਦੀ ਸੁੱਖ ਸੁੱਖੀ ਹੁੰਦੀ ਹੈ, ਉਹ ਇਹੋ ਜਿਹਾ ਉਹ ਲੰਗਰ ਲਾ ਦਿੰਦਾ। ਜਿਹੜਾ ਅੱਜ ਦਾ ਲੰਗਰ ਹੈਗਾ, ਪੂਰੀਆਂ ਛੋਲਿਆਂ ਦਾ ਲੰਗਰ ਹੈ, ਇਹ ਵਿਜੇ ਕੁਮਾਰ ਜੀ ਦਾ ਲੰਗਰ ਹੈ ਇਹ। ਤੇ ਜੇ ਕਿਸੇ ਵੀਰ ਭਰਾ ਨੇ ਇੱਥੇ ਲੰਗਰ ਲਾਉਣਾ ਹੋਵੇ ਤਾਂ ਵਿਰਸੇ ਜੀ ਨਾਲ, ਇਹ ਸਾਡੇ ਹੈੱਡ ਨੇ, ਮੇਨ ਨੇ, ਇਹਨਾਂ ਨਾਲ ਸੰਪਰਕ ਕਰਿਆ ਜਾਵੇ।
ਠੀਕ ਹੈ।
ਕਿੰਨਵਾਂ ਲੰਗਰ ਹੋ ਗਿਆ ਜੀ ਅਜੇ ਤੱਕ?
ਇਹਦਾ ਬਹੁਤ ਪੁਰਾਣਾ ਹੈ ਜੀ ਲੰਗਰ ਇਹ।
ਅੱਛਾ।
ਕਾਫੀ ਸਾਲਾਂ ਤੋਂ ਚੱਲਦਾ ਇਹ।
ਇਹ ਕੋਈ ਸਪੈਸ਼ਲ ਦਿਨ ਹੈ ਜੀ ਇਹਦਾ?
ਇਹ ਮੰਗਲਵਾਰ ਦਾ ਬਾਬੇ ਮਹਾਵੀਰ ਜੀ ਦਾ ਦਿਨ ਹੈ ਅੱਜ ਦਾ, ਜਿਹੜਾ ਮੰਗਲਵਾਰ ਦਾ ਦਿਨ ਹੁੰਦਾ ਹੈ, ਇਹ ਮਹਾਵੀਰ ਜੀ ਦਾ ਦਿਨ ਹੈ, ਹਨੂਮਾਨ ਜੀ ਦਾ।
ਠੀਕ ਹੈ।
ਇਹ ਮਤਲਬ ਮੁੱਖ ਨੇ ਜਿਹੜੇ ਹਨੂਮਾਨ ਜੀ ਦਾ ਮੰਦਿਰ ਹੈ। ਇੱਥੇ ਸੰਤਾਂ ਦੀ ਮਹਿਮਾ ਹੈਗੀ ਤੇ ਬਾਬਾ ਸੁਖਾਨੰਦ ਜੀ ਦੀ, ਬਾਬਾ ਤਪਾ ਰਾਮ ਦੀ। ਜਿਹੜੇ ਬਾਬਾ ਤਪਾ ਰਾਮ ਜੀ ਨੇ ਇਹ ਤਪਾ ਬੰਨਿਆ ਸੀ ਨਗਰ ਆਪਣਾ, ਉਹਨਾਂ ਨੇ ਮੋੜੀ ਗੱਡੀ ਸੀ ਇੱਥੇ।
ਠੀਕ ਹੈ।
ਤੇ ਉਹਨਾਂ ਦੇ ਸਥਾਨ ਕਈ ਥਾਂ ਨੇਗੇ ਆਪਣੇ, ਤਪੇ ਵੀ ਹੈਗਾ ਮਹੰਤ ਜੰਗੀਰ ਦਾਸ ਦੇ, ਜਿਉਂਦਾ ਵੀ ਜੈਤ ਵੀ ਹੈਗਾ, ਮੰਡੀ ਕਲਾਂ ਇਹਨਾਂ ਦੇ ਬਸਤਰ ਵੀ ਪਏ ਨੇ ਆਪਦੇ ਹੱਥੀਂ ਬਣਾਏ ਹੋਏ। ਤੇ ਕਈ ਨਿਸ਼ਾਨੀਆਂ ਆਪਣੇ ਮਹੰਤ ਜਗੀਰ ਦਾਸ ਦੇ ਵੀ ਪਈਆਂ ਨੇ ਸੰਤਾਂ ਦੀਆਂ, ਜਿਨ੍ਹਾਂ ਨੇ ਇਹ ਨਗਰ ਬੰਨਿਆ। ਤੇ ਇੱਥੇ ਹੁਣ ਆਪਣਾ ਆ ਰਿਹਾ ਜੀ ਚੇਤ 14 ਦਾ ਮੇਲਾ, 28 ਤਰੀਕ ਦਾ ਮੇਰਾ ਖਿਆਲ ਨਾ, 28 ਤਰੀਕ ਦਾ ਮੇਲਾ ਜੀ। ਉਹਦੇ ਵੀ ਬਹੁਤ ਭਾਰੀ ਲੰਗਰ ਚੱਲੂਗਾ ਤੇ ਤੜਕੇ ਤੋਂ ਲੈ ਕੇ ਰਾਤ ਤੱਕ ਇਹ ਲੰਗਰ ਚੱਲਦਾ ਜੀ। ਜੇ ਕਿਸੇ ਵੀਰ ਭਰਾ ਨੇ ਚੇਤ 14 ਵਾਲੇ ਦਿਨ ਕੋਈ ਆਪਣਾ ਯੋਗਦਾਨ ਪਾਉਣਾ ਹੈ ਤਾਂ ਯੋਗਦਾਨ ਵੀ ਪਾ ਸਕਦਾ ਹੈ। ਤੇ ਮੰਗਲਵਾਰ ਨੂੰ ਇੱਥੇ ਲੰਗਰ ਚੱਲਦਾ, ਜੇ ਕਿਸੇ ਨੇ ਲੰਗਰ ਲਾਉਣਾ ਹੈ ਤਾਂ ਉਹ ਇਹਨਾਂ ਨਾਲ ਸੰਪਰਕ ਕਰ ਲੈਣ ਜੀ। ਇਹ ਜਿਹੜੀ ਮੇਨ ਸੁੱਖ ਹੈ ਇੱਥੇ ਮੰਗਲਵਾਰ ਨੂੰ ਇੱਥੇ ਸੁੱਖਾਂ ਸੁੱਖੀਆਂ ਜਾਂਦੀਆਂ ਤੇ ਮੰਗਲਵਾਰ ਨੂੰ ਹੀ ਸੁੱਖ ਲੱਗਦੀ ਹੈ। ਉਹ ਤਾਂ ਰੋਜ਼ ਹੀ ਸੰਗਤ ਤਾਂ ਰੋਜ਼ ਹੀ ਆਉਂਦੀ ਹੈ, ਪਿੰਡ ਮੰਡੀ ਆਸੇ-ਪਾਸੇ ਦੇ ਵੀ ਆਉਂਦੇ ਲੋਕ, ਬਹੁਤ ਆਉਂਦੇ ਇੱਥੇ ਤੇ ਸੁਖਾਨੰਦੀਆਂ ਦੇ। ਤੇ ਇੱਥੇ ਸ਼ਿਵ ਜੀ ਦਾ ਮੰਦਿਰ ਹੈ ਸ਼ੰਕਰ ਜੀਆਂ ਦਾ। ਤੇ ਇੱਥੇ ਤਾਂ ਜਲ ਚੜਾਉਣ ਵਾਲੀ ਸੰਗਤ ਤੜਕੇ ਤੋਂ ਸੁਨੇਹਾ ਤੋਂ ਲੱਗਦੀ ਹੈ 4 ਵਜੇ ਤੋਂ, 4 ਵਜੇ ਤੋਂ ਲੈ ਕੇ ਸ਼ਾਮ ਤੱਕ ਸ਼ੰਕਰ ਜੀ ਦੇ ਜਲ ਚੜ੍ਹਦਾ। ਬਾਬਾ ਮੜ ਦੇ ਅੰਦਰ ਸਮਾਧਾਂ ਬਣੀਆਂ ਵੀਆਂ, ਮਹਾਵੀਰ ਜੀ ਦੀ ਮੂਰਤੀ ਅੰਦਰ ਸਾਖਸ਼ਾਤ ਨੇ ਇੱਥੇ ਮਾਤਾ ਦਾਤੀ ਹੈ ਇੱਥੇ, ਊਂ ਦਾ ਨਾਂ ਉਹਨਾਂ ਦਾ ਸੁੱਖ ਦਾਤੀ ਸੀਗਾ, ਇਹ ਮਾਤਾ ਦਾਤੀ ਦੇ ਨਾਲ ਮਸ਼ਹੂਰ ਹੋ ਗਏ। ਇਹਨਾਂ ਦਾ ਮੰਦਿਰ ਜਿਹੜਾ ਇੱਕ ਉੱਧਰ ਬਣਿਆ ਹੋਇਆ ਹੈਗਾ, ਨਹਾਉਣ ਜਾਂਦੇ ਸੀ ਉੱਥੇ ਮਾਤਾ ਦਾਤੀ। ਬਾਜੀਗਰ ਬਸਤੀ ਕੋਲੇ ਮੰਦਿਰ ਹੈਗਾ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈਗਾ, ਬਹੁਤ ਉੱਚਾ ਬਣਿਆ ਹੋਇਆ ਕਿਤੇ ਬੜਾ ਸੋਹਣਾ। ਤੇ ਉੱਥੇ ਵੀ ਬਹੁਤ ਸੁੱਖਾਂ ਪਰ ਆਉਂਦੀਆਂ, ਬੜਾ ਉੱਥੇ ਵੀ ਬਹੁਤ ਭਾਰੀ ਮੇਲਾ ਲੱਗਦਾ ਹੈਗਾ, ਉੱਥੇ ਹੀ ਮੇਲਾ ਲੱਗਦਾ ਹੈਗਾ ਉਹ ਚੇਤ 14 ਦਾ, ਤੇ ਇੱਥੇ ਵੀ ਮੇਲਾ ਲੱਗਦਾ, ਇੱਕੋ ਹੀ ਗੱਲ ਆਉਂਦਾ ਇਹ।